Waheguru ji ka khalsa, Waheguru ji ki fateh. ਮੈਂ ਤੁਹਾਡਾ ਆਪਣਾ Davinder Singh, welcome on my YouTube channel. ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਪਰਮਾਤਮਾ ਇਸ ਤਰ੍ਹਾਂ ਹੀ ਤੰਦਰੁਸਤੀਆਂ ਬਣਾਈ ਰੱਖੇ। ਸੋ ਅੱਜ ਆ ਲੋਹੜੀ ਦਾ ਦਿਨ, ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ। ਅਸੀਂ ਅੱਜ ਸਵੇਰੇ ਸਵੇਰੇ ਦਰਸ਼ਨ ਕਰਨ ਪਹੁੰਚੇ ਹਾਂ ਗੁਰਦੁਆਰਾ Tahla sahib. ਇਸ ਪਵਿੱਤਰ ਸਥਾਨ ਬਾਰੇ ਤੁਸੀਂ ਤਾਂ ਜਾਣਦੇ ਹੀ ਹੋਵੋਗੇ, ਤੁਹਾਨੂੰ ਪਤਾ ਹੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਜਦੋਂ ਇੱਥੇ ਮੁਗਲਾਂ ਨਾਲ ਜੰਗ ਲੜਦੇ ਸਮੇਂ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨਾਲ ਅਲੱਗ ਹੋ ਗਿਆ ਸੀ, ਇਹ ਉਸੇ ਦੀ ਯਾਦਗਾਰ ਆ। ਆਓ ਅੰਦਰ ਜਾ ਕੇ ਆਪਾਂ ਦਰਸ਼ਨ ਕਰਦੇ ਹਾਂ ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ।
ਲੰਗਰਾਂ ਵਿੱਚ ਸੇਵਾ ਪਾ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ, ਗੁਰੂ ਘਰ ਦੀਆਂ ਇਮਾਰਤਾਂ ਅਤੇ ਲੰਗਰਾਂ ਵਿੱਚ ਸੇਵਾ ਪਾ ਕੇ ਆਪਣਾ ਜੀਵਨ ਸਫਲਾ ਕਰੋ ਜੀ।
When star falls into the sky and summer was alive, going to the end of time, I can see the deadline. Eyes were perfectly. Is it really the end? Just like a stranger, so far away from me. You said you're running for me, but I managed for sorry. Baby, don't be sorry for me, 'cause I just
ਮੇਰੇ ਪਿੱਛੇ ਨਾ ਗੁਰਦੁਆਰਾ ਸਾਹਿਬ ਦਾ ਪ- ਇਤਿਹਾਸ ਲਿਖਿਆ ਹੋਇਆ ਸੰਖੇਪ ਦੇ ਵਿੱਚ। ਮੈਂ ਤੁਹਾਨੂੰ ਨਾ ਸਿੱਧਾ ਦਿਖਾਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਇਹਨੂੰ ਆਰਾਮ ਨਾਲ ਪੜ੍ਹ ਸਕਦੇ ਹੋ।
ਲੰਗਰਾਂ ਵਿੱਚ ਸੇਵਾ ਪਾ ਕੇ ਆਪਣਾ ਜੀਵਨ ਸਫਲਾ ਕਰੋ।
ਸਦਾ ਸਦਾ ਪ੍ਰਭ ਕੋ ਬਲਿਹਾਰੈ, ਨਾਨਕ ਸਤਿਗੁਰ ਐਸਾ ਗੁਰ ਵਡ ਭਾਗੀ ਪਾਈਐ, ਜਿਤ ਮਿਲਿਆ ਪ੍ਰਭ ਜਾਪੈ ਰਾਮ। ਜਨਮ ਜਨਮ ਕੇ ਕਿਲਵਿਖ ਰਹੈ ਹਰ, ਸੰਤ ਧੂੜੀ ਨਿਤ ਨਾਪੈ ਰਾਮ। ਹਰ ਧੂੜੀ ਨਾਈਐ ਪ੍ਰਭੂ ਧਿਆਈਐ, ਬਹੁੜ ਜੁਣ ਨ ਆਈਐ। ਗੁਰ ਚਰਨੀ ਲਾਗੇ ਭ੍ਰਮ ਭਉ ਭਾਗੇ। ਮਨ ਚਿੰਦਿਆ ਫਲ ਪਾਈਐ। ਹਰ ਗੁਣ ਨਿਤ ਗਾਏ ਨਾਮ ਧਿਆਏ, ਫਿਰ ਸੋਗ ਨਹੀਂ ਸੰਤਾਪੈ। ਨਾਨਕ ਸੋ ਪ੍ਰਭ ਜੀ ਕਾ ਦਾਤਾ, ਪੂਰਾ ਜਸ ਪ੍ਰਤਾਪੈ। ਹਰ ਹਰੇ ਪੁਨੀਤ ਸਬਾਈ ਰਾਮ। ਰੰਗ ਰਤੇ ਆਪਣੇ ਸੁਆਮੀ, ਸੇਤੀ ਮਰਨ ਆਵੈ ਜਾਈ ਰਾਮ। ਬਨਾਸੀ ਪਾਇਆ ਨਾਮ ਧਿਆਇਆ, ਸਗਲ ਮਨੋਰਥ ਪਾਏ। ਸਾਮ ਸਹਿਜ ਆਨੰਦ ਘਨੇਰੇ, ਗੁਰ ਚਰਨੀ ਮਨ ਲਾਏ। ਪੂਰ ਰਹਿਆ ਘਟ ਘਟ ਬਿਨਾਸੇ, ਥਾਨ ਤਨੰਤਰ ਸਾਈ। ਕਹੋ ਨਾਨਕ ਕਾਰਜ ਸਗਲੇ ਪੂਰੇ, ਗੁਰ ਚਰਨੀ ਮਨ ਲਾਈ। ਸੂਹੀ ਮਹਲਾ।
ਇੱਕ ਅਰਦਾਸ 'ਚ ਵੇਖ ਲਓ ਕਿੰਨੀ ਸ਼ਕਤੀ ਹੁੰਦੀ ਹੈ। ਬਾਬਾ ਦੀਪ ਸਿੰਘ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਇੱਕ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਮੇਰੇ ਪ੍ਰਾਣ ਜਾਣ ਤਾਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਤੋਂ ਬਾਅਦ ਜਾਣ। ਫੇਰ ਹਰਿਮੰਦਰ ਸਾਹਿਬ ਤੋਂ ਪੰਜ ਕਿਲੋਮੀਟਰ ਪਿੱਛੇ ਇਸ ਸਥਾਨ ਦੇ ਉੱਪਰ ਜਦੋਂ ਮੁਗਲਾਂ ਨਾਲ ਜੰਗ ਲੜਦੇ ਸਮੇਂ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨਾਲੋਂ ਅਲੱਗ ਹੋ ਗਿਆ ਤੇ ਉਸ ਤੋਂ ਬਾਅਦ ਜੋ ਕਰਾਮਾਤ ਵਾਪਰੀ ਹੈ, ਆਪਣਾ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਤਲੀ ਉੱਪਰ ਰੱਖ ਕੇ ਨਾ ਅਠਾਰਾਂ ਸੇਰ ਦਾ ਖੰਡਾ ਘੁਮਾਤਾ ਸੀ ਅਫਗਾਨੀ ਫੌਜਾਂ ਦੇ ਖਿਲਾਫ, ਤੇ ਇਹ ਕਰਾਮਾਤ ਦੇਖ ਕੇ ਅਫਗਾਨੀ ਫੌਜਾਂ ਡਰ ਕੇ ਭੱਜ ਗਈਆਂ ਸੀ। ਤੇ ਹਰਿਮੰਦਰ ਸਾਹਿਬ ਜਾ ਕੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕੀਤਾ ਤੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ। ਉਸ ਤੋਂ ਬਾਅਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਰਥਿਵ ਸਰੀਰ ਦਾ ਸੰਸਕਾਰ ਸ਼ਹੀਦ ਗੰਜ ਸਾਹਿਬ ਸ਼ਹੀਦਾਂ ਸਾਹਿਬ ਹੋਇਆ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਚੱਲ ਵੀਡੀਓ ਨੂੰ ਲਾਈਕ ਕਰਿਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇੱਦਾਂ ਦੀਆਂ ਵੀਡੀਓ ਵੇਖਣ ਲਈ।